ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਸ਼ਲਗਮ ਮੇਥੀ ਦੀ ਸਬਜ਼ੀ। ਬਹੁਤ ਹੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ। ਸ਼ਲਗਮ ਮੇਥੀ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਮੇਥੀ ਤੇ ਸ਼ਲਗਮ ਲਏ ਹੈ। ਸ਼ਲਗਮ ਇੱਕ ਕਿਲੋ ਹੈ ਤੇ ਮੇਥੀ ਇੱਕ ਗੁੱਛੀ ਲਈ ਸੀ, ਉਹਦੇ ਵਿੱਚੋਂ ਆਪਾਂ ਅੱਧੀ ਯੂਜ਼ ਕਰਾਂਗੇ। ਮੇਥੀ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਚੁੱਗ ਕੇ ਤੇ ਉਹਨੂੰ ਵਾਸ਼ ਕਰ ਲਿਆ ਤੇ ਸ਼ਲਗਮ ਵੀ ਆਪਾਂ ਉਹਨਾਂ ਦੇ ਛਿਲਕੇ ਉਤਾਰ ਲਏ ਤੇ ਉਹਨਾਂ ਨੂੰ ਵੀ ਵਾਸ਼ ਕਰ ਲਿਆ ਜੀ। ਹੁਣ ਅਸੀਂ ਮੇਥੀ ਨੂੰ ਅੱਛੀ ਤਰ੍ਹਾਂ ਨਾਲ ਬਰੀਕ ਬਰੀਕ ਅਸੀਂ ਕੱਟ ਲਾਂਗੇ। ਮੇਥੀ ਨੂੰ ਆਪਾਂ ਬਹੁਤ ਜ਼ਿਆਦਾ ਮੋਟਾ-ਮੋਟਾ ਨਹੀਂ ਕੱਟਣਾ ਜੀ, ਇਹਨੂੰ ਥੋੜਾ ਬਰੀਕ ਹੀ ਰੱਖਾਂਗੇ। ਜਦ ਤੱਕ ਸਾਡੀ ਮੇਥੀ ਕੱਟੀ ਜਾ ਰਹੀ ਹੈ ਜੀ, ਤੁਸੀਂ ਫਟਾਫਟ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਆਲਰੇਡੀ ਸਬਸਕ੍ਰਾਈਬ ਕਰ ਲਿਆ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਰਦੀਆਂ ਦਾ ਮੌਸਮ ਆ ਗਿਆ ਤੇ ਸੀਜ਼ਨਲ ਸਬਜ਼ੀਆਂ ਵੀ ਆ ਗਈਆਂ ਹੋਈਆਂ ਨੇ ਤੇ ਸਾਨੂੰ ਸਾਰੀਆਂ ਸੀਜ਼ਨਲ ਸਬਜ਼ੀਆਂ ਨੂੰ ਜ਼ਰੂਰ ਟਰਾਈ ਕਰਨਾ ਚਾਹੀਦਾ ਆ, ਕਿਉਂਕਿ ਇਹ ਸਾਡੀ ਹੈਲਥ ਲਈ ਬਹੁਤ ਹੀ ਵਧੀਆ ਹੁੰਦੀਆਂ ਨੇ। ਸ਼ਲਗਮ ਤੇ ਮੇਥੀ ਦਾ ਤਾਂ ਵੈਸੇ ਵੀ ਬਹੁਤ ਹੀ ਜ਼ਿਆਦਾ ਵਧੀਆ ਕੰਬੀਨੇਸ਼ਨ ਬਣਦਾ ਆ, ਕਿਉਂਕਿ ਇਹਨਾਂ ਦੋਨਾਂ ਦੇ ਵਿੱਚ ਹੀ ਵਿਟਾਮਿਨ ਸੀ ਤੇ ਕੇ ਪਾਇਆ ਜਾਂਦਾ ਤੇ ਇਹ ਦੋਨੋਂ ਹੀ ਫਾਈਬਰ ਤੇ ਐਂਟੀਆਕਸੀਡੈਂਟਸ ਨਾਲ ਭਰਪੂਰ ਹੁੰਦੇ ਆ। ਤੇ ਜਿਹੜੀ ਫੈਨੁਗਰੀਕ ਹੈ, ਯਾਨੀ ਕਿ ਮੇਥੀ, ਉਹ ਤਾਂ ਵੈਸੇ ਵੀ ਸਾਡੀ ਬਲੱਡ ਸ਼ੂਗਰ ਲਈ, ਸਾਡੇ ਹਾਰਟ ਲਈ ਬਹੁਤ ਹੀ ਵਧੀਆ ਹੁੰਦੀ ਹੈ। ਆਇਰਨ, ਕੈਲਸ਼ੀਅਮ ਸਭ ਸਾਨੂੰ ਇਹਨਾਂ ਤੋਂ ਮਿਲ ਜਾਂਦਾ। ਤੇ ਜਿਹੜਾ ਸਾਡਾ ਸ਼ਲਗਮ ਹੈ, ਇਹਦੀਆਂ ਤਾਂ ਕਿਆ ਹੀ ਬਾਤਾਂ, ਇਹ ਤਾਂ ਕੈਂਸਰ ਤੱਕ ਨਾਲ ਫਾਈਟ ਕਰ ਲੈਂਦਾ ਜੀ। ਇੰਨੇ ਇਹਦੇ 'ਚ ਮਤਲਬ ਗੁਣ ਹੁੰਦੇ ਆ। ਸ਼ਲਗਮ ਨੂੰ ਸਾਨੂੰ ਵੈਸੇ ਵੀ ਸੈਲਡ ਦੇ ਰੂਪ ਵਿੱਚ ਪੂਰੀ ਸਰਦੀ ਖਾਣਾ ਚਾਹੀਦਾ ਆ। ਤੇ ਲਓ ਜੀ, ਗੱਲਾਂ ਗੱਲਾਂ 'ਚ ਸਾਡੀ ਸ਼ਲਗਮ ਤੇ ਮੇਥੀ ਵੀ ਕੱਟੇ ਗਏ ਨੇ। ਹੁਣ ਅਸੀਂ ਇੱਕ ਕੁੱਕਰ ਦੇ ਵਿੱਚ ਤੇਲ ਗਰਮ ਕਰ ਲੈਣਾ ਆ। ਸਰੋਂ ਦਾ ਤੇਲ ਮੈਂ ਇੱਥੇ ਯੂਜ਼ ਕਰ ਰਹੀ ਹਾਂ ਜੀ। ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀਰਾ, ਥੋੜਾ ਜਿਹਾ ਸੁੱਕਾ ਧਨੀਆ। ਇਹਨਾਂ ਨੂੰ ਆਪਾਂ ਥੋੜਾ ਜਿਹਾ ਤੜਕਣ ਦੇਵਾਂਗੇ ਤੇ ਨਾਲ ਹੀ ਫਿਰ ਅਸੀਂ ਆਪਣੇ ਪਿਆਜ਼ ਐਡ ਕਰ ਲਾਂਗੇ। ਇੱਕ ਅੱਧਾ ਮਿੰਟ ਪਿਆਜ਼ਾਂ ਨੂੰ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਕੁੱਟਿਆ ਹੋਇਆ ਲਸਣ ਵੀ ਐਡ ਕਰ ਰਹੇ ਹਾਂ। ਇਹਦੇ ਨਾਲ ਵੀ ਫਲੇਵਰ ਬਹੁਤ ਹੀ ਵਧੀਆ ਆਉਂਦਾ ਸ਼ਲਗਮ ਮੇਥੀ ਦਾ। ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ। ਬਹੁਤ ਜ਼ਿਆਦਾ ਆਪਾਂ ਇਸ ਮਸਾਲੇ ਨੂੰ ਨਹੀਂ ਭੁੰਨਣਾ ਜਿੱਦਾਂ ਆਪਾਂ ਬਾਕੀ ਸਬਜ਼ੀਆਂ 'ਚ ਭੁੰਨਦੇ ਹਾਂ। ਬਸ ਜਿੱਦਾਂ ਹੀ ਸਾਡੇ ਪਿਆਜ਼ ਥੋੜੇ ਜਿਹੇ ਟਰਾਂਸਲੂਸੈਂਟ ਹੁੰਦੇ ਆ ਤੇ ਆਪਣਾ ਹਲਕਾ ਜਿਹਾ ਰੰਗ ਚੇਂਜ ਕਰਦੇ ਆ, ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਸਾਡੇ ਕੱਟੇ ਹੋਏ ਟਮਾਟਰ। ਤੇ ਟਮਾਟਰਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਭੁੰਨਣ ਲਈ ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਸਾਲਟ ਐਡ ਕਰ ਲਾਂਗੇ ਤਾਂ ਕਿ ਸਾਡੇ ਜਿਹੜੇ ਟਮਾਟਰ ਨੇ ਉਹ ਅੱਛੀ ਤਰ੍ਹਾਂ ਨਾਲ ਪੱਕ ਜਾਣ ਤੇ ਜਲਦੀ ਪੱਕ ਜਾਣ। ਇਹਦੇ ਵਿੱਚ ਨਾਲ ਹੀ ਮੈਂ ਐਡ ਕੀਤੀ ਹੈ ਜੀ red chilli powder, turmeric powder ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਟਮਾਟਰਾਂ ਦੇ ਨਾਲ ਹੀ ਪਕਾ ਲਾਂਗੇ, ਕਿਉਂਕਿ ਨਮਕ ਪਾਉਂਦੇ ਸਾਰ ਹੀ ਸਾਡੇ ਟਮਾਟਰ ਵੀ ਜਿਹੜੇ ਹਲਕਾ ਜਿਹਾ ਪਾਣੀ ਛੱਡ ਦਿੰਦੇ ਆ ਤੇ ਸਾਨੂੰ ਐਕਸਟਰਾ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਨਾਲ ਹੀ ਮੈਂ ਥੋੜ੍ਹੀ ਜਿਹੀ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਵੀ ਇਹਦੇ 'ਚ ਐਡ ਕਰ ਦਿੱਤਾ ਹੋਇਆ ਤੇ ਇਹਦੇ ਨਾਲ ਸੋਹਣਾ ਜਿਹਾ ਕਲਰ ਆ ਜਾਂਦਾ ਸਬਜ਼ੀ ਵਿੱਚ। ਟਮਾਟਰਾਂ ਨੂੰ ਆਪਾਂ ਇਸ ਤਰ੍ਹਾਂ ਨਾਲ ਅੱਛੀ ਤਰ੍ਹਾਂ ਨਾਲ ਪ੍ਰੈਸ ਕਰ ਕਰਕੇ ਤੇ ਇਹਨੂੰ ਵਧੀਆ ਤਰ੍ਹਾਂ ਪਕਾ ਲਾਂਗੇ, ਇਹ ਮੈਸ਼ ਹੋ ਜਾਣਗੇ। ਜਿੱਦਾਂ ਹੀ ਸਾਡੇ ਟਮਾਟਰ ਪੱਕ ਜਾਂਦੇ ਆ ਤੇ ਤੇਲ ਉੱਪਰ ਆ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਸਾਡੀ ਕੱਟੀ ਹੋਈ ਹਰੀ ਮੇਥੀ। ਇਹਨੂੰ ਵੀ ਆਪਾਂ ਅੱਛੀ ਤਰ੍ਹਾਂ ਨਾਲ ਮਿਕਸ ਅਪ ਕਰ ਲੈਣਾ ਜੀ ਮਸਾਲੇ ਦੇ ਨਾਲ, ਤੇ ਇੱਕ ਮਿੰਟ ਲਈ ਅਸੀਂ ਇਹਨੂੰ ਇਸੇ ਤਰ੍ਹਾਂ ਨਾਲ ਖੁੱਲ੍ਹਾ ਪਕਾ ਲਾਂਗੇ ਤਾਂ ਕਿ ਇਹਦੀ ਜਿਹੜੀ ਕੁੜੱਤਣ ਹੈ ਉਹ ਖਤਮ ਹੋ ਜਾਵੇ। ਇੱਕ ਦੋ ਮਿੰਟ ਭੁੰਨਣ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਕੱਟੇ ਹੋਏ ਸਾਡੇ ਸ਼ਲਗਮ। ਇਹਨਾਂ ਨੂੰ ਵੀ ਆਪਾਂ ਅੱਛੀ ਤਰ੍ਹਾਂ ਨਾਲ ਇਸ ਮਸਾਲੇ ਦੇ ਵਿੱਚ ਮੇਥੀ ਦੇ ਨਾਲ ਮਿਕਸ ਕਰ ਲਾਂਗੇ। ਵੇਖੋ ਜੀ, ਕਿੰਨਾ ਪਿਆਰਾ ਜਿਹਾ ਕਲਰ ਆ ਗਿਆ ਸਬਜ਼ੀ ਦਾ, ਵਿੱਚ ਹੀ ਹਰਾ ਰੰਗ, ਵਿੱਚ ਹੀ ਲਾਲ, ਯੈਲੋ, ਬਹੁਤ ਹੀ ਸੋਹਣੀ ਸਬਜ਼ੀ ਲੱਗਦੀ ਪਈ ਹੈ। ਤੇ ਇਸੇ ਤਰ੍ਹਾਂ ਨਾਲ ਅਸੀਂ ਇਹਨੂੰ ਹੁਣ ਥੋੜ੍ਹੀ ਦੇਰ ਖੁੱਲ੍ਹਾ ਪਕਾ ਲਾਂਗੇ ਜੀ, ਜਦ ਤੱਕ ਕਿ ਸਾਡੇ ਜਿਹੜੇ ਸ਼ਲਗਮ ਤੇ ਮੇਥੀ ਆ ਉਹ ਵੀ ਆਪਣਾ ਪਾਣੀ ਰਿਲੀਜ਼ ਕਰ ਦੇਣਗੇ। ਹੁਣ ਮੈਂ ਇਹਦੇ ਵਿੱਚ ਦੋ ਚਮਚ ਭਰ ਕੇ ਸੁੱਕਾ ਧਨੀਆ ਪਾਊਡਰ ਐਡ ਕੀਤਾ ਤੇ ਨਾਲ ਹੀ ਮੈਂ ਇਹਦੇ ਵਿੱਚ ਸੁੱਕੀ ਮੇਥੀ ਵੀ ਐਡ ਕਰ ਰਹੀ ਹਾਂ। ਇਹਨਾਂ ਨੂੰ ਵੀ ਆਪਾਂ ਅੱਛੀ ਤਰ੍ਹਾਂ ਨਾਲ ਮਿਕਸ ਅਪ ਕਰ ਲਾਂਗੇ ਜੀ ਸਬਜ਼ੀ ਦੇ ਵਿੱਚ। ਤੇ ਮੈਂ ਹੁਣ ਇਹਨੂੰ ਇਸੇ ਤਰ੍ਹਾਂ ਨਾਲ ਥੋੜ੍ਹੀ ਦੇਰ ਲਈ ਭੁੰਨ ਦਿੱਤੀ ਹੈ, ਜਦ ਤੱਕ ਹੁਣ ਸਾਡਾ ਇਹਦਾ ਪਾਣੀ ਰਿਲੀਜ਼ ਹੋ ਗਿਆ ਜੀ। ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਰਹੀ ਹਾਂ, ਕਿਉਂਕਿ ਅਸੀਂ ਇਸ ਸਬਜ਼ੀ ਨੂੰ ਲਵਾਉਣੀਆਂ ਨੇ ਹੁਣ ਸੀਟੀਆਂ, ਤੇ ਇਸ ਕਰਕੇ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਸਾਡੇ ਜਿਹੜੇ ਸ਼ਲਗਮ ਤੇ ਮੇਥੀ ਹੈ ਉਹ ਅੱਛੀ ਤਰ੍ਹਾਂ ਨਾਲ ਪੱਕ ਜਾਣ ਜੀ। ਇੱਕ ਵਾਰ ਚੰਗੀ ਤਰ੍ਹਾਂ ਅਸੀਂ ਵਿੱਚ ਸਬਜ਼ੀ ਪਾਣੀ ਨੂੰ ਰਲਾ ਕੇ ਤੇ ਫਿਰ ਅਸੀਂ ਇਸ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ ਤੇ ਇਹਨੂੰ ਦੋ ਸੀਟੀਆਂ ਆਉਣ ਤੱਕ ਅਸੀਂ ਪਕਾਵਾਂਗੇ ਜੀ। ਤੇ ਜਿੱਦਾਂ ਹੀ ਸਾਡੇ ਕੁੱਕਰ 'ਚ ਦੋ ਸੀਟੀਆਂ ਆ ਜਾਂਦੀਆਂ, ਇਹਦਾ ਅਸੀਂ ਗੈਸ ਕਰ ਦਾਂਗੇ ਬੰਦ ਤੇ ਇਹਦਾ ਅਸੀਂ ਪ੍ਰੈਸ਼ਰ ਰਿਲੀਜ਼ ਹੋਣ ਦਾਂਗੇ। ਹੁਣ ਅਸੀਂ ਸਬਜ਼ੀ ਨੂੰ ਖੋਲ੍ਹ ਕੇ ਚੈੱਕ ਕਰਾਂਗੇ ਜੀ ਤੇ ਇਹਦੇ ਵਿੱਚ ਹਲਕਾ ਪਾਣੀ ਥੋੜ੍ਹਾ ਜਿਹਾ ਹੈਗਾ ਹਜੇ, ਇਸ ਕਰਕੇ ਅਸੀਂ ਇਹਨੂੰ ਥੋੜ੍ਹੀ ਦੇਰ ਖੁੱਲ੍ਹੇ 'ਚ ਪਕਾਵਾਂਗੇ ਤਾਂ ਕਿ ਜਿਹੜਾ ਸਾਡਾ ਸਬਜ਼ੀ 'ਚ ਥੋੜ੍ਹਾ ਜਿਹਾ ਪਾਣੀ ਹੈਗਾ ਆ ਉਹ ਵੀ ਸੁੱਕ ਜਾਵੇ। ਤੇ ਲਓ ਜੀ, ਸਬਜ਼ੀ ਸਾਡੀ ਬਿਲਕੁਲ ਬਣ ਕੇ ਰੈਡੀ ਹੈ। ਹੁਣ ਇਹਦੇ ਵਿੱਚ ਅਸੀਂ ਗਰਮ ਮਸਾਲਾ ਐਡ ਕਰ ਰਹੇ ਹਾਂ ਤੇ ਉੱਤੋਂ ਦੀ ਪਾ ਦੇਣਾ ਜੀ ਅਸੀਂ ਹਰਾ ਧਨੀਆ ਕੱਟਿਆ ਹੋਇਆ। ਤੇ ਪਾਣੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਬਜ਼ੀ ਦਾ ਸੁੱਕ ਚੁੱਕਾ ਆ ਤੇ ਇੰਨੀ ਕੁ ਅਸੀਂ ਸਬਜ਼ੀ ਨੂੰ ਰੱਖਣਾ ਆ। ਸਬਜ਼ੀ ਸਾਡੀ ਬਣ ਕੇ ਬਿਲਕੁਲ ਸ਼ਲਗਮ ਮੇਥੀ ਦੀ ਰੈਡੀ ਹੈ। ਬਹੁਤ ਹੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸ ਤਰ੍ਹਾਂ ਨਾਲ ਸ਼ਲਗਮ ਮੇਥੀ ਦੀ ਸਬਜ਼ੀ ਨੂੰ ਜ਼ਰੂਰ ਟਰਾਈ ਕਰਨਾ। ਉੱਤੋਂ ਦੀ ਅਸੀਂ ਹਰੇ ਧਨੀਏ ਨਾਲ ਇਸ ਨੂੰ ਗਾਰਨਿਸ਼ ਕਰ ਦਿੱਤਾ ਹੈ ਜੀ।
ਕਿਵੇਂ ਲੱਗੀ ਜੀ ਤੁਹਾਨੂੰ ਅੱਜ ਦੀ ਇਹ ਰੈਸਪੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਤੇ ਜੇ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਫਿਰ ਮਿਲਾਂਗੀ ਕਿਸੇ ਹੋਰ ਵਧੀਆ ਰੈਸਪੀ ਦੇ ਨਾਲ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। Take care and bye bye.